ਲਓ ਜੀ, ਸਾਡੇ ਨਾਲ ਹੈਗਾ ਸੌਰਵ ਚਹਿਲ ਤੇ ਬਲੌਗ ਚ ਇਹਦੇ ਨਾਲ ਕਰਦੇ ਆ ਗੱਲਾਂ ਬਾਤਾਂ। ਸੌਰਵ, ਕੀ ਹਾਲ ਚਾਲ ਹੈ?
बढ़िया जी, आप?
7:30 ਵਜੇ ਗਰਾਊਂਡ 'ਚ ਆ ਗਿਆ ਸੀਗਾ ਤੇ ਮੈਨੂੰ ਲੱਗਦਾ ਵੀ ਜਦੋਂ ਨੂੰ ਮੈਚ ਹੋਊ ਦੁਬਾਰੇ 7:30 ਵੱਜ ਜਾਣੇ ਆ।
ਦੁਬਾਰੇ ਨੀਂਦ ਆ ਗਈ ਹੈ, ਨੀਂਦ ਪੂਰੀ ਆ ਰਹੀ ਹੈ। 4:30 ਵਜੇ ਦਾ ਉੱਠਿਆ ਵਾ ਅੱਜ ਮੈਂ।
ਅੱਛਾ ਗੌਰਵ, ਜਿਵੇਂ ਮੰਨ ਲਾ ਯਾਰ ਦੂਰ ਦੇ ਪਲੇਅਰ ਆਉਂਦੇ ਆ, ਕਮੇਟੀ ਨੂੰ ਐਡਜਸਟਮੈਂਟ ਕਰਨੀ ਚਾਹੀਦੀ ਹੈ ਮੈਚਾਂ ਦੀ, ਹਨਾ?
ਹਾਂ, ਇੱਕ ਤਾਂ ਕਮੇਟੀ ਦੀ ਗਲਤੀ ਹੁੰਦੀ ਹੈ, ਜਿਵੇਂ ਇੱਥੇ ਆਪਣਾ 32 ਟੀਮਾਂ ਰੱਖ ਕੇ 40 ਕਰਤੀ, ਫਿਰ ਪਲੇਅਰ ਕਹਿੰਦੇ ਟਾਈਮ ਤੇ ਆਓ। ਹੁਣ 8 ਵਜੇ ਆਉਣਾ ਵੀ ਬਹੁਤ ਔਖਾ ਹੀ ਹੈ ਯਾਰ।
ਅੱਛਾ ਸਰਬ ਬਈ, ਫਿਰ ਘਰੋਂ ਕਿਵੇਂ ਆ ਸਪੋਰਟ ਤੈਨੂੰ?
ਘਰੋਂ ਫੁੱਲ ਸਪੋਰਟ ਹੈ ਜੀ।
ਵਧੀਆ, ਕੋਈ ਰੋਕ ਟੋਕ ਤਾਂ ਨਹੀਂ ਹੈਗੀ ਵੀ ਹਨੇਰੇ ਸਵੇਰੇ ਆਉਣਾ ਯਾਰ ਤੂੰ ਰੋਜ਼ ਹੈ?
ਵਧੀਆ। ਜਮਾ ਨਹੀਂ, ਬਿਲਕੁਲ ਨਹੀਂ, ਜਮਾ ਵੀ ਨਹੀਂ।
ਤੇ ਯਾਰਾਂ ਮਿੱਤਰਾਂ ਦੀ ਫਿਰ ਕਿਹੜੀ ਸਪੋਰਟ ਵਧੀਆ ਪੂਰੀ ਬਾਹਰੋਂ?
ਸਭ ਦੀ ਪੂਰੀ ਸਪੋਰਟ ਹੈ ਜੀ।
ਅੱਛਾ, ਕਿਸੇ ਨੇ ਐਂ ਕਰਿਆ ਵੀ ਬੁਲਾ ਲਿਆ ਵੀ ਪੈਸੇ ਨਾ ਦਿੱਤੇ ਹੋਣ ਖੇਡਣ ਵਾਸਤੇ, ਘੱਟ ਦਿੱਤੇ ਹੋਣ, ਐਂ ਹੋਇਆ ਕਿਤੇ ਇਹ ਵਾਕਾ?
ਆਹ ਤਾਂ ਹੁੰਦਾ ਹੀ ਰਹਿੰਦਾ, ਇਹ ਤਾਂ ਹਿੱਸਾ ਹੀ ਹੈ ਗੇਮ ਦਾ ਨਾ।
ਅੱਛਾ, ਤੇ ਕਈ ਵਾਰ ਲਿਹਾਜ਼ ਲੂਜ ਵੀ ਖੇਡਣਾ ਪੈ ਜਾਂਦਾ ਹੋਊ ਨਾ?
ਆਹ ਹਾਂ, ਉਹ ਤਾਂ ਹੈ ਹੀ ਹੈ, ਜ਼ਰੂਰੀ ਹੈ, ਸਾਰਾ ਕੁਛ ਹੀ ਜ਼ਰੂਰੀ ਹੈ।
ਅੱਛਾ, ਇਲਾਕਾ ਕਿਹੜਾ ਵਧੀਆ ਲੱਗਦਾ ਖੇਡ ਕੇ?
ਮੈਨੂੰ ਤਾਂ ਪੰਜਾਬ ਹੀ ਵਧੀਆ ਲੱਗਦਾ, ਸਾਰਾ ਹੀ ਪੰਜਾਬ ਵਧੀਆ।
ਕਿਹੜੇ ਬੋਲਰ ਨੂੰ ਛੱਕੇ ਮਾਰ ਕੇ ਨਜ਼ਾਰਾ ਆਉਂਦਾ ਵੀ ਯਾਰ ਇਹਨੂੰ ਮਾਰਨ ਦੇ ਅੱਜ ਇੱਥੇ ਹੈ?
ਨਹੀਂ ਨਹੀਂ, ਬੋਲਰ ਤਾਂ ਸਾਰੇ ਚੰਗੇ ਹੈ।
ਹੈਂ?
ਹਾਂ।
ਆਪ ਨੂੰ ਬੋਲਿੰਗ ਕਰਨੀ ਵਧੀਆ ਲੱਗਦੀ ਹੈ ਜਾਂ ਬੈਟਿੰਗ ਕਰਨੀ ਵਧੀਆ ਲੱਗਦੀ ਤੁਹਾਨੂੰ?
ਨਹੀਂ ਨਹੀਂ, ਪੰਜਾਬ 'ਚ ਤਾਂ ਬੈਟਿੰਗ ਹੀ ਠੀਕ ਹੈ, ਬੋਲਰਾਂ ਦਾ ਤਾਂ ਕੁਛ ਹੈਗਾ ਹੀ ਨਹੀਂ।
ਅੱਛਾ, ਤੇ ਮੰਨ ਲਾ ਵੀ ਹੁਣ ਜਿਵੇਂ ਹੁਣ ਤੁਸੀਂ ਦੁਬਾਰੇ ਹੁਣ ਜਾਓਗੇ, ਮੰਨ ਲਾ ਹੁਣ ਦੂਰੋਂ ਛੇ ਤਾਂ ਉਰੇ ਵੱਜ ਹੀ ਜਾਣੇ ਆਰਾਮ ਨਾਲ, ਹੁਣ ਦੁਬਾਰੇ ਫਿਰ ਜਾਓਗੇ ਕੱਲ੍ਹ ਨੂੰ, ਫੇਰ ਜੇ ਪੂਲ ਕਲੀਅਰ ਹੋ ਗਿਆ, ਫੇਰ ਜੇ ਪਹਿਲਾ ਮੈਚ ਨਿਕਲਦਾ, ਫਿਰ ਐਵੇਂ ਸੈਟਿੰਗ ਹੁੰਦੀ ਨਹੀਂ ਕਿ ਵੀ ਉਰੇ ਰਹਿ ਜਾਈਏ?
ਹਾਂ। ਨਹੀਂ, ਹੋ ਤਾਂ ਜਾਂਦੀ ਹੈ, ਬਸ ਫਿਰ ਅੱਜ ਇਕੱਲੇ ਆਇਆ ਹੋਇਆ। ਨਹੀਂ ਵੈਸੇ ਮੈਂ ਯਾਰ ਘਰੇ ਠੀਕ ਹੈ ਆਪਣਾ, ਜਾ ਕੇ ਫਰੈਸ਼ ਫਰੂਸ਼ ਹੋ ਕੇ ਆ ਜਾਂਦਾ ਬੰਦਾ ਠੀਕ ਠਾਕ।
ਅੱਛਾ, ਠੀਕ ਹੈ। ਤੇ ਦੂਰ ਕਿੰਨੀ ਕੁ ਪੈ ਗਿਆ?
ਹਾਂ। ਮੈਨੂੰ ਪੈ ਗਿਆ 130।
ਅੱਛਾ, ਪਿੰਡ ਦੀ ਟੀਮ ਹੈ ਨਹੀਂ ਫਿਰ?
ਹੁਣ ਨਹੀਂ ਹੈਗੀ, ਮੁੰਡੇ ਬਾਹਰ ਚਲੇ ਗਏ।
ਬਾਹਰੇ ਚਲੇ ਗਏ?
ਹਾਂ ਜੀ।
ਠੀਕ ਹੈ, ਹੋਰ ਕੋਈ ਗੱਲਬਾਤ?
ਨਹੀਂ ਜੀ ਬਸ।
ਉਸਤਾਦ ਉਸਤੂਦ ਕਿਹਨੂੰ ਮੰਨਦਾ ਫਿਰ?
ਨਹੀਂ, ਉਸਤਾਦ ਤਾਂ ਕੋਈ ਨਹੀਂ ਯਾਰ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਕ੍ਰਿਕਟ ਖੇਡਦੇ ਨੂੰ?
ਹੋ ਗਏ ਮੈਨੂੰ 4 ਸਾਲ ਹੋ ਗਏ ਹੋਣੇ।
4 ਸਾਲ ਹੋ ਗਏ।
ਹਾਂ ਜੀ।
ਤੇ ਟਰੈਕਟਰ ਜਿੱਤਿਆ ਫਿਰ ਵਜਾਏ ਉਹਦੇ ਢੋਲ ਢੂਲ ਫੁੱਲ ਵਜਾਏ?
ਹਾਂ, ਕਈ ਦਿਨ ਤੱਕ ਵੱਜੇ ਢੋਲ ਤਾਂ।
ਅੱਛਾ, ਪੂਰਾ।
ਚਾਅ ਹੀ ਵਾਲਾ ਸੀ।
ਅੱਛਾ, ਪਿੰਡ 'ਚ ਪੂਰਾ ਸਵਾਗਤ ਕੀਤਾ ਵਧੀਆ?
ਹਾਂ, ਬਸ ਆਹੀ ਆ, ਜਿਵੇਂ ਆਪਾਂ ਕ੍ਰਿਕਟ ਖੇਡਦੇ ਹਾਂ, ਸਭ ਦਾ ਸੁਪਨਾ ਹੁੰਦਾ ਵੀ ਵੱਡੀ ਚੀਜ਼ ਜਿੱਤਣ ਦਾ।
ਹੂੰ ਹਾਂ।
ਅੱਛਾ, ਹਾਂ।
ਜਦੋਂ ਪਹਿਲੀ ਵਾਰ ਮੋਟਰਸਾਈਕਲ ਜਿੱਤਿਆ ਸੀ ਉਦੋਂ ਮੰਨ ਲਾ ਮੋਟਰਸਾਈਕਲ ਵਾਲੀ ਪਲੇਅਰ ਦਾ ਅਸਲ ਤਾਂ ਨਾਮ ਜ਼ਿਆਦਾ ਮੋਟਰਸਾਈਕਲ ਵਾਲੀ ਬਣਦਾ ਤੇ ਟਰੈਕਟਰ ਦਾ ਹੁਣ ਆਇਆ, ਪਹਿਲਾਂ ਪਹਿਲਿਆਂ 'ਚ ਮੋਟਰਸਾਈਕਲ ਦਿੱਤੇ ਗਏ ਆ।
ਹਾਂ। ਹਾਂ।
ਮੋਟਰਸਾਈਕਲ ਕਿਹੜੇ ਸਾਲ 'ਚ ਜਿੱਤਿਆ ਜਦੋਂ?
ਮੈਂ ਜਿੱਤਿਆ ਸੀ 2021 'ਚ।
ਅੱਛਾ, 21 'ਚ ਜਿੱਤਿਆ ਸੀ।
ਹਾਂ ਜੀ।
ਇਹ ਆ ਬਾਈ ਸੌਰਵ ਚਹਿਲ ਅੰਬਾਲੇ ਵਾਲਾ ਤੇ ਸਲਹਾਰੜੀ ਪਿੰਡ ਆ ਇਹਦਾ, ਤੁਹਾਨੂੰ ਪਤਾ ਹੀ ਆ। ਬਹੁਤ ਵਧੀਆ ਨਾਈਸ ਇਨਸਾਨ ਆ ਇਹ ਭਰਾ ਆਪਣਾ। ਹਰ ਇੱਕ ਮੇਲੇ ਤੇ ਜਿੱਥੇ ਵੀ ਮਿਲਦਾ ਆਪਾਂ ਨੂੰ ਹੱਸ ਕੇ ਮਿਲਦਾ, ਜਦੋਂ ਏਰੀਏ 'ਚ ਜਾਈਦਾ ਇਹਨਾਂ ਦੇ 'ਚ ਹਾਲ ਚਾਲ ਵੀ ਪੁੱਛ ਲੈਂਦਾ। ਬਾਕੀ ਮੈਸੇਜ ਮੂਸੇਜ ਹੀ ਇੱਕ ਦੂਜੇ ਨੂੰ ਕਰਦੇ ਰਹਿੰਦੇ।
ਆਉਂਦੇ ਜਾਂਦੇ ਰਿਹਾ ਕਰੋ ਸਾਡੇ ਏਰੀਆ, ਫੋਨ ਲਾ ਲਿਆ ਕਰੋ।
ਹਾਂ ਹਾਂ, ਫੋਨ ਕਰ ਲਿਆ ਕਰੋ। ਇਹ ਬਹੁਤ ਘੈਂਟ ਬੰਦਾ, ਕਦੋਂ ਮਰਜ਼ੀ ਖੇਡਣ ਨੂੰ ਕਹਿ ਦੋ ਜਵਾਬ ਨਹੀਂ ਦਿੰਦਾ ਛੇਤੀ। ਜੇ ਪਹਿਲਾਂ ਹਾਂ ਹੋਈ ਹੈ ਉਦੋਂ ਮਜਬੂਰ ਨਾ ਕਰਿਆ ਕਰੋ ਬੰਦੇ ਨੂੰ, ਯਾਰ ਸਾਡੇ ਨਾਲ ਹੀ ਖੇਡ ਯਾਰ, ਹਨਾ।
ਹਾਂ, ਉਹ ਕਰਦੀਆਂ ਕਈ ਟੀਮਾਂ ਨਾ ਫਿਰ।
ਹਾਂ, ਫਿਰ ਮਜਬੂਰ ਕਰਦੇ ਆ ਨਾ ਬੰਦੇ ਨੂੰ, ਵੱਡੇ ਵੱਡੇ ਸਪਾਂਸਰਾਂ ਤੋਂ ਫੋਨ ਕਰਾ ਦਿੰਦੇ ਨੇ।
ਹਾਂ।
ਐ ਨਾ ਕਰਿਆ ਕਰੋ ਬਾਈ ਬਣ ਕੇ ਨਾ, ਪਲੇਅਰ ਦੀ ਮਜਬੂਰੀ ਹੁੰਦੀ ਹੈ ਨਾ, ਕਮੈਂਟਰਾਂ ਦੀ ਹਰ ਇੱਕ ਬੰਦੇ ਦੀ ਮਜਬੂਰੀ ਹੁੰਦੀ ਆ, ਕਿਉਂਕਿ ਗੱਲ ਜ਼ੁਬਾਨ ਦੀ ਹੁੰਦੀ ਆ ਨਾ ਸੌਰਵ ਬਾਈ, ਜਿੱਥੇ ਜ਼ੁਬਾਨ ਹੋਊਗੀ ਤੇ ਮੇਨ ਗੱਲ ਜ਼ੁਬਾਨ ਦੀ ਹੁੰਦੀ ਆ ਨਾ।
ਉਹ ਤਾਂ ਹਾਂ।
ਇਹ ਆ ਸੌਰਵ ਚਹਿਲ, ਜੇ ਗੱਲਾਂ ਬਾਤਾਂ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਯਾਰ ਟਾਈਮ ਦਿੱਤਾ।
Thank you ਭਾਜੀ।